ਅਗਰ 2 ਮਿੰਟ ਦੇ ਦੇ ਭਰਾ ਬਣ ਕੇ, ਲੱਖੇ ਦਾ ਸਨਮਾਨ ਕਰ ਦਈਏ। ਲੈ ਵੀ ਲੱਖਿਆ ਆ ਸਾਹਮਣੇ ਦੁਨੀਆ ਦੇ ਲੱਖਾਂ ਕੋੜ ਕੋੜ। ਜਿਨ੍ਹਾਂ ਜਿਨ੍ਹਾਂ ਨੂੰ ਖੁਸ਼ੀ ਹੋਈ ਆ ਵੀ ਲੱਖਾ ਬਹਿਰੀਨ ਹੈ, ਭਰਾ ਬਣ ਕੇ ਤਾੜੀ ਜ਼ੋਰ ਨਾਲ ਮਾਰ ਦਿਓ ਸਾਰੀ ਸੰਗਤ। ਇਹ ਜਿਹੜਾ ਸਨਮਾਨ ਹੈ, ਇਹ ਸਨਮਾਨ ਹੈ ਸਾਡੇ ਵੀਰ ਮਲਕੀਤ ਸਿੰਘ ਜੀ ਜੋਧਪੁਰ ਚੀਮਾ, ਜਗਦੀਪ ਸਿੰਘ ਜੀ ਦੀਵਾਨਾ, ਹਰਦੇਵ ਸਿੰਘ ਜੀ ਨਗਲਾ, ਗੁਰਪ੍ਰੀਤ ਸਿੰਘ ਜੀ ਨਗਲਾ ਬਠਿੰਡੇ ਵਾਲੇ ਭਰਾ ਵੱਲੋਂ 11,000 ਦੇ ਨਾਲ ਕਹਿੰਦੇ ਸਨਮਾਨ ਲੱਖੇ ਕੋੜ ਕਰੋੜ ਦਾ ਹੈ। 92-93 ਵਿੱਚ ਲੱਖੇ ਨੇ ਕਬੱਡੀ ਕਹਿੰਦੇ ਸ਼ੁਰੂ ਕੀਤੀ ਹੈ ਤੇ ਘੱਟੋ ਘੱਟ ਹਿਸਾਬ ਲਾ ਲਈਏ 29-30 ਸਾਲ ਹੋ ਗਿਆ ਲੱਖੇ ਨੂੰ ਕਬੱਡੀ ਖੇਡਦਿਆਂ, ਪਰ ਲੱਖੇ ਦਾ ਮੁੱਲ ਨਹੀਂ ਪਿਆ। ਲੱਖੇ ਦਾ ਮੁੱਲ ਕਹਿੰਦੇ ਬਹਿਰੀਨ ਵਾਲੇ ਭਰਾਵਾਂ ਨੇ ਪਾਇਆ ਹੈ। ਲੈ ਵੀ ਲੱਖਿਆ ਜਿਉਂਦਾ ਰਹਿ, ਇੱਕ ਤਾੜੀ ਜ਼ੋਰ ਨਾਲ ਮਾਰ ਦਿਓ ਮੇਰੇ ਵੀਰਿਓ। ਲੱਖਾ ਪਹਿਲੀ ਵਾਰ 30 ਸਾਲਾਂ 'ਚ ਬਹਿਰੀਨ ਦੀ ਧਰਤੀ ਤੇ ਆਇਆ ਮੇਰੇ ਵੀਰਿਓ। ਇਹ ਮੁੱਲ ਪਾਇਆ ਕਹਿੰਦੇ ਲੱਖੇ ਦਾ ਕਹਿੰਦੇ ਵੀਰਾਂ ਨੇ, ਵੱਡਾ ਸਨਮਾਨ ਕਹਿੰਦੇ 11,000 ਦੇ ਨਾਲ ਸਾਡੇ ਕਹਿੰਦੇ ਵੀਰਾਂ ਵੱਲੋਂ ਕੀਤਾ ਗਿਆ ਹੈ। ਮੈਂ ਦਿਲੋਂ ਧੰਨਵਾਦ ਕਰਦਾ ਅਵਤਾਰ ਬਰਾੜ ਮੰਗਾ ਮੇਰਾ ਵੱਡਾ ਭਰਾ, ਜਿਨ੍ਹਾਂ ਨੇ ਕਹਿੰਦੇ ਲੱਖੇ ਨੂੰ ਕਹਿੰਦੇ ਸੱਦਿਆ ਹੈ। ਲੈ ਵੀ ਲੱਖਿਆ, ਤੇਰੇ ਦੋ ਸ਼ਬਦ ਹੋਣ, ਹੰਝੂ ਅੱਖਾਂ ਵਿੱਚ ਹੈ, ਇਹ ਪਿਆਰ ਹੁੰਦਾ ਹੈ। ਲੈ ਲੱਖਿਆ, ਦਿਲ ਨਹੀਂ ਹੌਲਾ ਕਰਨਾ ਮੇਰੇ ਵੀਰ। ਲੈ ਵੀ ਲੱਖਿਆ, ਦੋ ਬੋਲ ਹੋਣ ਜਿਨ੍ਹਾਂ ਭਰਾਵਾਂ ਨੇ। ਲੱਖਿਆ ਜਿਉਂਦਾ ਰਹਿ। ਇੱਕ ਤਾੜੀ ਮਾਰ ਦਿਓ ਭਰਾ ਬਣ ਕੇ ਲੱਖੇ ਦੀ ਯਾਰ। ਲੱਖੇ ਦੀਆਂ ਅੱਖਾਂ ਵਿੱਚ ਹੰਝੂ ਕਿਉਂ ਆਏ ਐ? ਵੀ 30 ਸਾਲਾਂ ਵਿੱਚ ਜਿਹੜਾ ਮੁੱਲ ਨਹੀਂ ਪਿਆ, ਉਹ ਬਹਿਰੀਨ ਫੈਡਰੇਸ਼ਨ ਨੇ ਪਾਇਆ, ਅਵਤਾਰ ਬਰਾੜ ਹੋਣਾਂ ਨੇ, ਬਾਈ ਹਰਨੇਕ ਤੱਖਰ ਹੋਣਾਂ ਨੇ, ਬਾਈ ਲੱਖੇ ਹੋਣਾਂ ਦਾ ਮੈਂ ਧੰਨਵਾਦ ਕਰਾਂ ਸਾਰੀ ਕਲੱਬ ਦਾ ਹੀ। ਕਈ ਵੀਰਾਂ ਦੇ ਮੈਂ ਨਾਮ ਨਹੀਂ ਜਾਣਦਾ, ਮਾਫੀ ਚਾਹੁੰਦਾ, ਪਰ ਸਾਰੀ ਕੋਰ ਕਬੱਡੀ ਕਮੇਟੀ ਦਾ ਮੈਂ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰੇ ਵੀਰਾਂ ਨੂੰ। ਗੁਰਪਿਆਰ ਬਰਾੜ ਹੋਣੀਂ ਭਰਾ ਨੇ ਸਾਡੇ। ਤੇ ਫੈਡਰੇਸ਼ਨ ਕਹਿੰਦੀ ਆ ਬਹਿਰੀਨ ਦੀ ਵੀ ਆਉਂਦੇ ਸਾਲ ਜਦੋਂ ਕੱਪ ਆਊ ਤੇ ਲੱਖਾ ਫੇਰ ਖੇਡੂ ਇਸੇ ਧਰਤੀ। ਤਾੜੀ ਜ਼ੋਰ ਨਾਲ ਮਾਰ ਦਿਓ ਮੇਰੇ ਵੀਰਿਓ, ਬੋਲੇ ਸੋ ਨਿਹਾਲ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ।